ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਜੀਵਨੀ। ਸੋ ਸਾਧ ਸੰਗਤ ਜੀ, ਜੋ ਵੀ ਵੀਰ ਭੈਣ ਇਸ ਚੈਨਲ ਤੇ ਨਵੇਂ ਹਨ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਪਿਛਲੀ ਸਾਖੀ ਨੂੰ ਜ਼ਰੂਰ ਸਰਵਣ ਕਰ ਲੈਣ ਜੀ। ਪਿਆਰੀ ਸਾਧ ਸੰਗਤ ਜੀ, ਪਿਛਲੀ ਸਾਖੀ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਤੇ ਉਪਰੰਤ ਪੰਜਾਂ ਪਿਆਰਿਆਂ ਕੋਲੋਂ ਖੁਦ ਵੀ ਅੰਮ੍ਰਿਤ ਛਕਿਆ। ਤੋ ਸਾਧ ਸੰਗਤ ਜੀ, ਲਾਹੌਰ ਤੋਂ ਭਾਈ ਦਇਆ ਸਿੰਘ ਜੀ ਤੇ ਦਿੱਲੀ ਤੋਂ ਭਾਈ ਧਰਮ ਸਿੰਘ ਜੀ, ਇਹਨਾਂ ਬਾਰੇ ਆਪ ਜੀ ਨੇ ਕੱਲ੍ਹ ਦੀ ਸਾਖੀ 'ਚ ਸਰਵਣ ਕੀਤਾ ਹੈ। ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਭਾਈ ਹਿੰਮਤ ਸਿੰਘ ਜੀ, ਜੋ ਕਿ ਜਗਰਨਾਥ ਤੋਂ ਸਨ, ਅੱਜ ਅਸੀਂ ਜਗਰਨਾਥ ਬਾਰੇ ਆਪ ਜੀ ਨਾਲ ਸਾਂਝ ਪਾਵਾਂਗੇ। ਸੋ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਸਾਖੀ ਨੂੰ ਅੱਗੇ ਆਰੰਭ ਕਰਦੇ ਹਾਂ ਜੀ। ਸਕੰਦ ਪੁਰਾਣ ਵਿੱਚ ਜਗਰਨਾਥ ਸੰਬੰਧੀ ਇੱਕ ਕਥਾ ਪ੍ਰਚਲਿਤ ਹੈ ਕਿ ਕ੍ਰਿਸ਼ਨ ਜੀ ਨੂੰ ਸ਼ਿਕਾਰੀ ਜਰ ਨੇ ਮਾਰ ਦਿੱਤਾ ਅਤੇ ਉਹਨਾਂ ਦਾ ਮ੍ਰਿਤਕ ਸਰੀਰ ਹੇਠਾਂ ਪਿਆ ਪਿਆ ਸੜ ਗਿਆ। ਕੁਝ ਸਮੇਂ ਬਾਅਦ ਕਿਸੇ ਕ੍ਰਿਸ਼ਨ ਭਗਤ ਨੇ ਅਸਥੀਆਂ ਨੂੰ ਸੰਦੂਕ ਵਿੱਚ ਪਾ ਕੇ ਉੱਥੇ ਹੀ ਦਬਾ ਦਿੱਤਾ। ਉੜੀਸਾ ਦੇ ਰਾਜੇ ਇੰਦਰ ਦਮਨ ਨੂੰ ਸੁਪਨੇ ਵਿੱਚ ਵਿਸ਼ਨੂੰ ਵੱਲੋਂ ਆਗਿਆ ਹੋਈ ਕਿ ਕ੍ਰਿਸ਼ਨ ਦੀਆਂ ਸੰਦੂਕ ਵਿੱਚ ਬੰਦ ਅਸਥੀਆਂ ਨੂੰ ਜਗਰਨਾਥ ਦਾ ਬੁੱਤ ਬਣਾ ਕੇ ਉਸ ਵਿੱਚ ਟਿਕਾ ਕੇ ਅਸਥਾਪਨ ਕਰ ਦੇਵੋ। ਇੰਦਰ ਦਮਨ ਦੀ ਪ੍ਰਾਰਥਨਾ ਮੰਨ ਕੇ ਵਿਸ਼ਵਕਰਮਾ ਨੇ ਜਗਰਨਾਥ ਦਾ ਬੁੱਤ ਘੜਨਾ ਸ਼ੁਰੂ ਕਰ ਦਿੱਤਾ, ਪਰ ਇਹ ਸ਼ਰਤ ਕਰ ਲਈ ਕਿ ਜੇ ਕੋਈ ਜਗਰਨਾਥ ਦੀ ਮੂਰਤੀ ਨੂੰ ਮੁਕੰਮਲ ਹੋਣ ਤੋਂ ਪਹਿਲਾਂ ਦੇਖੇਗਾ ਤਾਂ ਉਹ ਕੰਮ ਉੱਥੇ ਹੀ ਬੰਦ ਕਰ ਚਲਾ ਜਾਏਗਾ। ਸੰਗਤ ਜੀ, 15 ਦਿਨ ਮਗਰੋਂ ਰਾਜਾ ਬੇਸਬਰਾ ਹੋ ਗਿਆ ਅਤੇ ਵਿਸ਼ਵਕਰਮਾ ਪਾਸ ਜਾ ਪੁੱਜਾ। ਵਿਸ਼ਵਕਰਮਾ ਨੇ ਗੁੱਸੇ ਵਿੱਚ ਕੰਮ ਛੱਡ ਦਿੱਤਾ ਤੇ ਜਗਰਨਾਥ ਦਾ ਬੁੱਤ ਬਿਨਾਂ ਹੱਥਾਂ ਪੈਰਾਂ ਦੇ ਰਹਿ ਗਿਆ। ਉਹ ਬੁੱਤ ਹੁਣ ਉਸੇ ਤਰ੍ਹਾਂ ਸਥਾਪਨ ਹੈ। ਜਗਰਨਾਥ ਹੈ ਪਰ ਉਸ ਦੇ ਹੱਥ ਪੈਰ ਨਹੀਂ। ਜਦ ਹਿੰਮਤ ਨਹੀਂ ਹੈ, ਰੱਖਿਆ ਕੌਣ ਕਰੇਗਾ? ਜਗਤ ਦੀ ਰੱਖਿਆ ਲਈ ਵੱਡੀ ਲੋੜ ਹਿੰਮਤ ਦੀ ਹੈ, ਜਿਸ ਦੀ ਘਾਟ ਨੇ ਹਿੰਦੁਸਤਾਨ ਨੂੰ ਸਦੀਆਂ ਤੱਕ ਗੁਲਾਮ ਬਣਾਈ ਰੱਖਿਆ।
ਉਸੇ ਸਥਾਨ ਤੋਂ ਕਲਗੀਆਂ ਵਾਲੇ ਨੇ ਹਿੰਮਤ ਪੈਦਾ ਕੀਤੀ। ਜਿੱਥੇ ਇਸ ਦਾ ਅਭਾਵ ਸੀ, ਉਹ ਹੀ ਹਿੰਮਤ ਖਾਲਸੇ ਦੀਆਂ ਰਗਾਂ ਵਿੱਚ ਸਮਾ ਦਿੱਤੀ। ਹਿੰਮਤ ਬਗੈਰ ਖਾਲਸਾ ਅਧੂਰਾ ਹੈ। ਸਾਧ ਸੰਗਤ ਜੀ, ਭਾਈ ਮੋਹਕਮ ਸਿੰਘ ਜੀ ਦਵਾਰਕਾ ਤੋਂ ਸਨ। ਦਵਾਰਕਾ ਕਠੀਆਵਾੜ ਸਮੁੰਦਰ ਦੇ ਕਿਨਾਰੇ ਇੱਕ ਪੁਰੀ ਹੈ, ਜਿਸ ਦੀ ਗਿਣਤੀ ਹਿੰਦੂਆਂ ਦੀਆਂ ਸੱਤ ਪੁਰੀਆਂ ਵਿੱਚ ਹੈ। ਇਹ ਚਿਰ ਤੋਂ ਜਾਦਵਾਂ ਦੀ ਰਾਜਧਾਨੀ ਰਹੀ ਹੈ। ਇੱਥੇ ਇੱਕ ਮੰਦਿਰ ਹੈ, ਜਿਸ ਵਿੱਚ ਰਣ ਛੜ ਨਾਮ ਦੀ ਕ੍ਰਿਸ਼ਨ ਜੀ ਦੀ ਮੂਰਤੀ ਹੈ। ਇਸ ਕ੍ਰਿਸ਼ਨ ਜੀ ਨੇ ਗੀਤਾ ਦਾ ਉਪਦੇਸ਼ ਦੇ ਕੇ ਅਰਜਨ ਨੂੰ ਜੰਗ ਵਿੱਚ ਜੂਝਣ ਦਾ ਉਪਦੇਸ਼ ਦਿੱਤਾ। ਉਹੀ ਕ੍ਰਿਸ਼ਨ ਹੁਣ ਆਪ ਰਣ ਤਿਆਗ ਸਮੁੰਦਰ ਕਿਨਾਰੇ ਜਾ ਬੈਠਾ। ਕਰਮਜੋਗੀ ਕ੍ਰਿਸ਼ਨ ਰਣ ਛੋੜ ਬਣ ਗਿਆ। ਇਸ ਦਾ ਸਿੱਟਾ ਕਈ ਰਾਜੇ ਯੋਧੇ ਰਾਜਪੂਤ ਔਕੜ ਵੇਲੇ ਰਣ ਛੱਡ ਭੱਜ ਉੱਠਦੇ। ਉਸ ਨੱਸ ਜਾਣ ਨੂੰ ਕਮਜ਼ੋਰੀ ਨਹੀਂ, ਨੀਤੀ ਕਹਿੰਦੇ। ਹਿੰਦੁਸਤਾਨ ਦੀ ਪੱਤ ਸਾਹਮਣੇ ਲੁਟੀਂਦੀ ਦੇਖਦੇ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਾ ਸਰਕਦੀ। ਕਲਗੀ ਵਾਲੇ ਨੇ "ਅਤਿ ਹੀ ਰਣ ਮੇ ਤਬ ਜੂਝ ਮਰੋ" ਦਾ ਆਦਰਸ਼ ਮਿੱਥਿਆ ਤੇ ਉੱਥੇ ਰਣ ਛੋੜ ਵਾਲੀ ਥਾਂ ਤੇ ਮੋਹਕਮ ਪੈਦਾ ਕੀਤਾ। ਦ੍ਰਿੜਤਾ ਅਤੇ ਸਿਰੜ ਤੋਂ ਬਿਨਾਂ ਖਾਲਸਾ ਸੰਪੂਰਨ ਨਹੀਂ ਹੈ। ਮੋਹਕਮ ਦੀ ਦਾਤ ਬਖਸ਼ ਇੱਕ ਕਰਾਮਾਤ ਕਰ ਦਿਖਾਈ। ਸੋ ਸਾਧ ਸੰਗਤ ਜੀ, ਭਾਈ ਸਾਹਿਬ ਸਿੰਘ ਜੀ ਬਿਦਰ ਤੋਂ ਸਨ। ਬਿਦਰ ਬਾਰੇ ਇਹ ਲਿਖਿਆ ਹੈ ਕਿ ਰਾਜਾ ਵਚਿੱਤਰਵੀਰ ਦੀ ਦਾਸੀ ਸੁਦੇਸ਼ ਨਾਂ ਦੇ ਉਦਰ ਤੋਂ ਵਿਆਸ ਦਾ ਇਹ ਪੁੱਤਰ ਸੀ। ਦਾਸੀ ਪੁੱਤਰ ਹੋਣ ਕਾਰਨ ਕੌਰਵ ਇਸ ਦੀ ਸ਼ੁਭ ਸਿੱਖਿਆ ਵੀ ਨਹੀਂ ਮੰਨਦੇ ਸਨ। ਕ੍ਰਿਸ਼ਨ ਜੀ ਨੇ ਇਸ ਸਦਾਚਾਰੀ ਸੁਭਾਅ, ਨਿਮਰਤਾ ਨੂੰ ਦੇਖ ਟਿਕਾਣਾ ਇਸ ਪਾਸ ਹੀ ਕੀਤਾ ਸੀ ਤੇ ਦੁਰਯੋਧਨ ਦੇ ਮਹਿਲਾਂ ਵਿੱਚ ਨਹੀਂ ਗਏ ਸਨ। ਇਹ ਇੱਕ ਬਹੁਤ ਭਾਰੀ ਕਰਮ ਸੀ। ਬਿਦਰ ਨੂੰ ਉਹਨਾਂ ਸਤਿਕਾਰ ਤਾਂ ਦਿੱਤਾ, ਪਰ ਰਾਜ ਨਾ ਦਿਲਵਾ ਸਕੇ। ਉਸ ਨੂੰ ਦੁਰੇ ਦੁਰੇ ਹੀ ਸਭ ਕਹਿੰਦੇ ਰਹੇ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਹੀ ਹਿੱਸੇ ਆਇਆ ਹੈ ਕਿ ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ। ਉਹਨਾਂ ਨੂੰ ਹੀ ਸਰਦਾਰ ਬਣਾਇਆ ਤੇ ਸਾਹਿਬੀ ਬਖਸ਼ੀ। ਉਸ ਬਿਦਰ ਤੋਂ ਸਾਹਿਬ ਉਪਜਾ ਕੇ ਸਰਦਾਰੀ ਖਾਲਸੇ ਨੂੰ ਬਖਸ਼ੀ। ਸਾਧ ਸੰਗਤ ਜੀ, ਇੱਕ ਰਵਾਇਤ ਹਦੀਸਾਂ ਵਿੱਚ ਆਉਂਦੀ ਹੈ ਕਿ ਆਦਮ ਨੂੰ ਬਣਾਉਂਦਿਆਂ 230 ਸਾਲ ਲੱਗੇ।
ਅਤੇ ਜਦ ਆਦਮ ਤਿਆਰ ਹੋ ਗਿਆ ਤਾਂ ਖੁਦਾ ਨੇ ਸਾਰੇ ਦੇਵਤਿਆਂ ਨੂੰ ਇਸ ਆਦਮ ਅੱਗੇ ਸਿਰ ਝੁਕਾਉਣ ਲਈ ਕਿਹਾ। ਕਹਿੰਦੇ ਹਨ ਕਿ ਸਾਰੇ ਦੇਵਤਿਆਂ ਨੇ ਸਿਰ ਨਿਵਾ ਦਿੱਤਾ, ਪਰ ਸ਼ੈਤਾਨ ਨੇ ਇਨਕਾਰ ਕਰ ਦਿੱਤਾ। ਸ਼ੈਤਾਨ ਤੇ ਆਦਮ ਦੀ ਜੰਗ ਹੁੰਦੀ ਰਹੀ। ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਦੀ ਮਿਹਰ ਹੋਈ, ਪੂਰੇ 230 ਸਾਲ ਬਾਅਦ ਇੱਕ ਐਸਾ ਖਾਲਸਾ ਤਿਆਰ ਕਰ ਦਿੱਤਾ, ਜਿਸ ਅੱਗੇ ਹੁਣ ਸ਼ੈਤਾਨ ਵੀ ਕੁਸਕ ਨਹੀਂ ਸਕੇਗਾ। ਹਲੇਮੀ ਰਾਜ ਆਇਆ, ਕਲਯੁੱਗ ਵਿੱਚ ਸਤਯੁੱਗ ਵਰਤਿਆ। ਸ਼ਾਇਦ ਇਸੇ ਲਈ ਖਾਲਸੇ ਦੇ ਸਾਜਣ ਦੀ ਘਟਨਾ ਉਪਰੰਤ ਸੂਰਜ ਪ੍ਰਕਾਸ਼ ਦੇ ਲਿਖਾਰੀ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਵਾਹਿਗੁਰੂ ਜੀ ਕਾ ਭਇਓ ਖਾਲਸਾ ਨੀਕਾ ਅਤਿ, ਵਾਹਿਗੁਰੂ ਜੀ ਕੀ ਮਿਲ ਫਤਿਹ ਸੋ ਬੁਲਾਈ ਹੈ। ਪੀਰ ਪਾਤਸ਼ਾਹ ਕਰਾਮਾਤੀ ਜੇ ਅਮਰ ਪੰਥ, ਹਿੰਦੂ ਕੀ ਤੁਰਕ ਹੂੰ ਕੀ ਕਾਨ ਕੋ ਮਿਟਾਈ ਹੈ। ਧਰਮ ਸਥਾਪਬੇ ਕੋ, ਪਾਪਨ ਕੇ ਖਾਪਬੇ ਕੋ, ਗੁਰੂ ਜਾਪਬੇ ਕੋ, ਨਈ ਰੀਤ ਯੂੰ ਚਲਾਈ ਹੈ। ਅਤੇ ਗੁਰ ਸੋਭਾ ਦੇ ਲਿਖਾਰੀ ਨੇ ਕਿਹਾ ਹੈ, ਅਸੁਰ ਸਿੰਗਾਰਬੇ ਕੋ, ਦੁਰਜਨ ਕੇ ਮਾਰਬੇ ਕੋ, ਸੰਕਟ ਨਿਵਾਰਬੇ ਕੋ, ਖਾਲਸਾ ਬਨਾਇਓ ਹੈ। ਗੁਰੂ ਜੀ ਨੇ ਇਹ ਵੀ ਫਰਮਾਇਆ ਕਿ ਖਾਲਸੇ ਨੂੰ ਅਮੀਰੀ, ਵਜ਼ੀਰੀ, ਫਕੀਰੀ, ਤਰਬੀਰੀ, ਜੌਹੀਰੀ, ਅਕਾਲਗਿਰੀ, ਦਾਨ ਕੀ ਦਹੀਰੀ ਤੇ ਬੰਦੂਖ ਤਰਸ਼ਗੀਰੀ ਵੀ ਦਿੱਤੀ ਹੈ। ਸਾਧ ਸੰਗਤ ਜੀ, ਅਸੀਂ ਰੋਜ਼ ਅਰਦਾਸ ਕਰਨ ਉਪਰੰਤ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਉੱਚੀ ਆਵਾਜ਼ ਨਾਲ ਦੁਹਰਾਉਂਦੇ ਹਾਂ, ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਾਡਾ ਵਿਸ਼ਵਾਸ ਹੈ ਕਿ ਪੰਥ ਕੋਈ ਮਨੁੱਖੀ ਕ੍ਰਿਤ ਨਹੀਂ, ਸਗੋਂ ਪ੍ਰਭੂ ਦਾ ਇੱਕ ਮੂਰਤੀਮਾਨ ਕੀਤਾ ਫੁਰਨਾ ਹੈ। ਇਹ ਹੀ ਕਾਰਨ ਹੈ, ਜਦ ਵੀ ਦੋ ਸਿੱਖ ਮਿਲਦੇ ਹਨ ਤਾਂ ਵਾਹਿਗੁਰੂ ਜੀ ਕੀ ਫਤਿਹ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਬੁਲਾਉਂਦੇ ਹਨ। ਇਸੇ ਸਬੰਧ ਵਿੱਚ ਭਾਈ ਗੁਰਦਾਸ ਜੀ ਨੇ ਰਾਮਕਲੀ ਵਾਰ ਪਾਤਸ਼ਾਹੀ ਦਸਵੇਂ ਕੀ ਦੀ ਪੌੜੀ 16ਵੀਂ ਵਿੱਚ ਲਿਖਿਆ ਹੈ ਕਿ ਅਕਾਲ ਪੁਰਖ ਦੇ ਹੁਕਮ ਨਾਲ ਆਤਮਿਕ ਗਿਆਨ ਪ੍ਰਗਟ ਹੋਇਆ ਅਤੇ ਸਹਿਜ ਅਵਸਥਾ ਵਿੱਚ ਹੀ ਖਾਲਸਾ ਰਚਿਆ ਗਿਆ। ਕਿਸੇ ਕਾਹਲ, ਬਦਲੇ, ਛੇਤੀ ਜਾਂ ਪ੍ਰਤੀਕਰਮ ਵਜੋਂ ਇਹ ਖਾਲਸਾ ਨਹੀਂ ਸਾਜਿਆ ਗਿਆ, ਸਗੋਂ ਪੂਰੀ ਸੋਚ ਵਿਚਾਰ ਉਪਰੰਤ ਆਗਿਆ ਪਾਲਣ ਲਈ ਇਹ ਬਖਸ਼ਿਸ਼ ਕੀਤੀ।
ਗੁਰ ਬਰ ਅਕਾਲ ਦੇ ਹੁਕਮ ਸਿਉ ਉਪਜਿਓ ਬਖਿਆਨਾ, ਤਬ ਸਹਿਜ ਰਚਿਓ ਖਾਲਸਾ ਸਾਬਤ ਮਰਦਾਨਾ। ਇਸ ਤੋਂ ਇਹ ਸਾਫ਼ ਪ੍ਰਗਟ ਹੁੰਦਾ ਹੈ ਕਿ ਖਾਲਸਾ ਸਾਜਦੇ ਕੁਝ ਸਾਲ ਨਹੀਂ, ਸਦੀਆਂ ਲੱਗੀਆਂ। ਭਾਈ ਨੰਦ ਲਾਲ ਜੀ ਨੇ ਜੋਤ ਵਿਗਾਸ ਵਿੱਚ ਦਸਾਂ ਗੁਰੂ ਸਾਹਿਬਾਨਾਂ ਨੂੰ ਇੱਕੋ ਰੂਪ ਦਰਸਾਉਂਦੇ ਹੋਏ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਸਭ ਏਕੋ ਏਕੋ ਏਕਨਾ, ਨਾਹੀ ਭੇਦ ਨਾ ਕਾਹੂ ਖੇਪਨਾ। ਸੋ ਇਸ ਵਿੱਚ ਕੋਈ ਦੋ ਰਾਵਾਂ ਨਹੀਂ ਰਹਿਣੀਆਂ ਚਾਹੀਦੀਆਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕੋਈ ਅੱਡ ਗੱਲ ਕਰ ਦਿੱਤੀ ਜਾਂ ਆਤਮਿਕ ਠੰਡ ਦਾ ਸੋਮਾ ਮਾਰੂਥਲ ਵਿੱਚ ਆ ਕੇ ਸੁੱਕ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤਾਂ ਪੰਥ ਨੂੰ ਪੂਰਨ ਤੇ ਨਿਰਣੈਜਨਕ ਸਰੂਪ ਮਿਲਿਆ। ਜੋ ਗੱਲਾਂ ਬੀਜ ਰੂਪ ਵਿੱਚ ਸਨ, ਉਹ ਪ੍ਰਗਟ ਹੋ ਸਾਹਮਣੇ ਆਈਆਂ। ਸਾਧ ਸੰਗਤ ਜੀ, ਗੁਰੂ ਨਾਨਕ ਪ੍ਰਤੀ ਅਕਾਲ ਪੁਰਖ ਦੇ ਬਚਨ ਆਦਿ ਤੇ ਪੁਰਾਤਨ ਜਨਮ ਸਾਖੀ ਵਿੱਚ ਸੰਭਾਲੇ ਹੋਏ ਮਿਲ ਜਾਂਦੇ ਹਨ। ਪੁਰਾਤਨ ਜਨਮ ਸਾਖੀ ਦੀ ਵਈਂ ਪ੍ਰਵੇਸ਼ ਵਾਲੀ ਸਾਖੀ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਦੇ ਸੇਵਕ ਗੁਰੂ ਜੀ ਨੂੰ ਪਰਮਾਤਮਾ ਪਾਸ ਲੈ ਗਏ ਤਾਂ ਅੰਮ੍ਰਿਤ ਦਾ ਕਟੋਰਾ ਭਰ ਭਰ ਆਗਿਆ ਨਾਲ ਮਿਲਿਆ। ਹੁਕਮ ਹੋਇਆ, ਨਾਨਕ, ਇਹ ਅੰਮ੍ਰਿਤ ਨਾਮ ਦਾ ਪਿਆਲਾ ਹੈ, ਪੀਓ ਤੇ ਪਿਲਾਓ। ਤਬ ਗੁਰੂ ਨਾਨਕ ਤਸਲੀਮ ਕੀਤਾ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਇਆ। ਬਚਨ ਕੀਤਾ, ਨਾਨਕ, ਮੈਂ ਤੇਰੇ ਕੋਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ ਹੈ। ਤੂੰ ਜਾਏ ਕਰ ਨਾਮ ਜਪ, ਅਰ ਲੋਕਾਂ ਥੀ ਵੀ ਜਪਾਏ, ਅਰ ਸੰਸਾਰ ਥੀ ਨਿਰਲੇਪ ਰਹੋ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਫਿਰ ਜਦ ਪ੍ਰਭੂ ਹਜ਼ੂਰੀ ਤੋਂ ਗੁਰੂ ਜੀ ਵਾਪਸ ਆਉਣ ਲੱਗੇ ਤਾਂ ਪ੍ਰਭੂ ਨੇ ਫਿਰ ਬਚਨ ਕੀਤਾ, ਨਾਨਕ, ਤੂੰ ਮੇਰਾ ਹੁਕਮ ਪਛਾਤਾ ਹੈ, ਮੈਂ ਪਾਰਬ੍ਰਹਮ ਪਰਮੇਸ਼ਵਰ, ਤੂੰ ਗੁਰ ਪਰਮੇਸ਼ਵਰ। ਇਸ ਸਾਖੀ ਤੋਂ ਇਹ ਸਪਸ਼ਟ ਹੈ ਕਿ ਅੰਮ੍ਰਿਤ ਦੀ ਦਾਤ ਲੈ ਗੁਰੂ ਨਾਨਕ ਨੇ ਉਹ ਅੰਮ੍ਰਿਤ ਜੱਗ ਨੂੰ ਵਰਤਾਇਆ ਤੇ ਫਿਰ ਉਹਨਾਂ ਦੇ ਹੀ ਦਸਵੇਂ ਰੂਪ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰੀ ਫਿਰ ਸਾਖੀ ਦੀ ਸਾਖ ਭਰਦੇ ਹੋਏ ਪੰਚ ਪਰਮੇਸ਼ਵਰ ਦੇ ਹੱਥੋਂ ਸਾਨੂੰ ਅੰਮ੍ਰਿਤ ਦੀ ਮਹੱਤਤਾ ਦ੍ਰਿੜ ਕਰਾਉਣ ਲਈ ਆਪੂ ਅੰਮ੍ਰਿਤ ਪੀਤਾ। ਬਚਿੱਤਰ ਨਾਟਕ ਵਿੱਚ ਉਹਨਾਂ ਅਕਾਲ ਪੁਰਖ ਦੀ ਬਾਂਚ ਲਿਖਿਆ ਹੈ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਜਾਏ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਸਾਧ ਸੰਗਤ ਜੀ, ਇਹ ਖਾਲਸਾ ਤਾਂ ਹੀ ਕਾਇਮ ਹੁੰਦਾ ਹੈ ਜੇ ਕੇਸ ਰੱਖੇ, ਕਛਹਿਰੇ ਦਾ ਧਾਰਨੀ ਹੋਵੇ, ਕੜਾ ਪਹਿਨੇ, ਕੰਘਾ ਰੱਖੇ ਅਤੇ ਕਿਰਪਾਨ ਨੂੰ ਅੰਗ ਸੰਗ ਰੱਖੇ ਅਤੇ ਦੂਜੇ ਪਾਸੇ ਕੇਸਾਂ ਦੀ ਬੇਅਦਬੀ ਨਾ ਕਰੇ, ਅਭਾਖਿਆ ਦਾ ਕੁੱਠਾ ਨਾ ਖਾਏ, ਜਗਤ ਜੂਠ ਤਮਾਕੂ ਨਾ ਸੇਵੇ ਤੇ ਪਰ ਧਨ ਗਾਮੀ ਨਾ ਹੋਵੇ। ਖਾਲਸਾ ਉਹੀ ਹੈ ਜੋ ਇਹ ਪੰਜ ਹੁਕਮ ਸਿਰ ਮੱਥੇ ਤੇ ਮੰਨਦਾ ਹੈ ਤੇ ਚਾਰਾਂ ਨੂੰ ਤਿਜਾਂਦਲੀ ਦਿੰਦਾ ਹੈ। ਜਿੱਥੇ ਇਹ ਰਹਿਤ ਰੱਖ ਅਕਾਲ ਕੀ ਫੌਜ ਦਾ ਸਿਪਾਹੀ ਬਣਨਾ ਹੈ, ਉੱਥੇ ਸੰਤਤਾਈ ਵੀ ਹੱਥੋਂ ਨਹੀਂ ਛੱਡਣੀ। ਪੰਜ ਬਾਣੀਆਂ ਦਾ ਰੋਜ਼ ਪਾਠ ਕਰਨਾ ਹੈ। ਸਾਧ ਸੰਗਤ ਜੀ, ਰਹਿਤ ਬਹਿਤ ਦੀ ਕਿਤਨੀ ਕੁ ਕਦਰ ਗੁਰੂ ਜੀ ਦੀ ਨਜ਼ਰ ਵਿੱਚ ਸੀ, ਉਸ ਦੀ ਸਾਖੀ ਗੁਰੂ ਕੀਆਂ ਸਾਖੀਆਂ ਵਿੱਚ ਇਸ ਤਰ੍ਹਾਂ ਆਉਂਦੀ ਹੈ। ਜਦ ਭਾਈ ਪ੍ਰੇਮ ਦਾਸ ਉਦਾਸੀਆਂ ਨੂੰ ਆਨੰਦਪੁਰੋਂ ਆਪਣੇ ਪਿੰਡ ਲਈ ਜਾਣ ਦੀ ਆਗਿਆ ਹੋਈ ਤਾਂ ਉਹਨਾਂ ਨੇ ਕਿਹਾ, "ਇੱਥੋਂ ਤਾਂ ਨਿਤ ਪ੍ਰਤੀ ਆਪ ਜੀ ਦੇ ਦਰਸ਼ਨ ਹੁੰਦੇ ਹਨ, ਵਹਾਂ ਜਾਏ ਕੈਸੇ ਦਰਸ਼ਨ ਪਾਊਂਗਾ?" ਉਸ ਦੀ ਸ਼ਰਧਾ ਦੇਖ ਕੇ ਮਹਾਰਾਜ ਨੇ ਕਿਹਾ, "ਤੁਸਾਂ ਸਵੇਰੇ ਰੋਜ਼ਾਨਾ ਕਿਸੇ ਰਹਿਤ ਬਹਿਤ ਵਾਲੇ ਸਿੱਖ ਦਾ ਦਰਸ਼ਨ ਪਾਏ ਲਿਆ ਕਰਨਾ, ਮੇਰਾ ਦਰਸ਼ਨ ਹੋਵੇਗਾ।" ਅੱਗਿਓਂ ਭਾਈ ਪ੍ਰੇਮ ਦਾਸ ਜੀ ਬੋਲੇ, "ਜੀ ਗਰੀਬ ਨਵਾਜ਼ ਜੀ, ਜੇ ਕਿਸੇ ਸਿੱਖ ਕਾ ਦਰਸ਼ਨ ਨਾ ਹੋਏ ਤਾਂ ਉਹ ਦਿਵਸ ਮੇਰਾ ਅਸਫਲ ਗਿਆ।" ਸਤਿਗੁਰਾਂ ਪ੍ਰੇਮ ਦਾਸ ਕੀ ਤਰਫ ਦੇਖਾ ਅਤੇ ਕਿਹਾ, "ਭਾਈ ਸਿੰਘਾ, ਤੇਰਾ ਦਾੜ੍ਹਾ ਕੈਸਾ ਸੁੰਦਰ ਹੈ। ਜਦ ਤਿਆਰ ਬਰ ਤਿਆਰ ਹੋ ਸੱਜੇ ਹੱਥ ਨਾਲ ਅੱਗੇ ਕਰ ਤੱਕੇਗਾ, ਮੇਰਾ ਹੀ ਦੀਦਾਰ ਹੋਵੇਗਾ। ਸਿੱਖਾਂ ਨੂੰ ਸਰਗੁਣ ਸਰੂਪ ਮਹਾਕਾਲ ਕਾ ਬਣਾ ਲੈ ਕੇ ਦਿਆ ਹੈ।" ਇਸ ਤਰ੍ਹਾਂ ਜਦ ਇੱਕ ਗਧੇ ਨੂੰ ਸ਼ੇਰ ਦੀ ਖੱਲ ਪਾ ਛੱਡੀ ਸੀ ਤਾਂ ਪਹਿਲਾਂ ਸਾਰੇ ਡਰ ਗਏ, ਪਰ ਗਧੇ ਦੇ ਹੀਂਗਣ ਤੇ ਸਾਰੇ ਗਧੇ ਨੂੰ ਮਾਰਨ ਹਿੱਤ ਵਧੇ ਤਾਂ ਉਦਾਹਰਣ ਦੇ ਫਰਮਾਇਆ ਸੀ, ਨਾਉ ਤੇ ਬਾਣੇ ਦੀ ਲਾਜ ਪਾਲੋਗੇ, ਤੁਸਾਂ ਨੂੰ ਕੋਈ ਤਾਕਤ ਦਬਾਏ ਨਾ ਸਕੇਗੀ। ਜਦ ਤੁਸੀਂ ਫਿਰ ਪਿਛਲੀ ਜਾਤ ਪਾਤ ਮੇ ਜਾਏ ਰਲੋਗੇ ਤਾਂ ਤੁਸਾਂ ਦਾ ਵੀ ਇਸ ਗਧੇ ਵਾਲਾ ਹਾਲ ਹੋਵੇਗਾ। ਸਾਧ ਸੰਗਤ ਜੀ, ਅੱਜ ਦੀ ਸਾਖੀ ਆਪਾਂ ਇੱਥੇ ਹੀ ਰੋਕਦੇ ਹਾਂ ਤੇ ਅਗਲੀ ਸਾਖੀ ਦੀ ਲੜੀ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ। ਸੋ ਸਾਧ ਸੰਗਤ ਜੀ, ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਖੀ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਤੇ ਜਿਸ ਵੀਰ ਭੈਣ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੋ ਸਾਧ ਸੰਗਤ ਜੀ, ਜਲਦੀ ਹੀ ਸਾਖੀ ਦੀ ਅਗਲੀ ਲੜੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।